ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵਾਹਿਗੁਰੂ ਫਤਿਹ।
ਅੱਜ ਦੀ ਜਿਹੜੀ ਸਾਖੀ ਹੈ, ਇਹ ਵੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਹੈ।
ਹਾਂਜੀ।
ਦਿੱਲੀ ਦੇ ਵਿੱਚ ਜਮਨਾ ਦਰਿਆ ਦੇ ਦਰਿਆ ਦੇ ਕਿਨਾਰੇ ਹੀ ਇਹ ਡੇਰਾ ਕਰਿਆ ਕਰਦੇ ਸੀ।
ਹਾਂਜੀ।
ਉੱਥੇ ਡੇਰਾ ਕੀਤਾ ਹੋਇਆ ਸੀ। ਤਾਂ ਇੱਕ ਸਵੇਰੇ ਦੀਵਾਨ ਹੁੰਦਾ, ਇੱਕ ਸ਼ਾਮ ਨੂੰ ਹੁੰਦਾ, ਦੋ ਟਾਈਮ ਦੀਵਾਨ ਚ ਲੱਗਦੇ ਨੇ।
ਅੱਛਾ।
ਸਵੇਰੇ ਤਾਂ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸਾਰਾ ਵਿਆਖਿਆ ਵਗੈਰਾ, ਜੋ ਉਹਨਾਂ ਦਾ ਕੀਰਤਨ ਹੁੰਦਾ, ਅਤੇ ਸ਼ਾਮ ਨੂੰ ਹੁੰਦਾ ਗੁਰ ਇਤਿਹਾਸ ਦੀ ਕਥਾ ਹੁੰਦੀ ਹੈ।
ਹੂੰ।
ਤਾਂ ਸ਼ਾਮ ਵੇਲੇ ਦਾ ਦੀਵਾਨ ਸੀ, ਦਿਨ ਛਿਪ ਗਿਆ, ਹਨੇਰਾ ਹੋ ਗਿਆ।
ਹਾਂਜੀ।
ਗੁਰੂ ਮਹਾਰਾਜ ਦੀ ਉਸ ਪਾਸੇ ਪਿੱਠ ਸੀ, ਸੰਗਤ ਦਾ ਉਧਰਲੇ ਪਾਸੇ ਨੂੰ ਮੂੰਹ ਸੀ ਜਮਨਾ ਦਰਿਆ ਵੱਲ।
ਅੱਛਾ ਜੀ।
ਜਦੋਂ ਕਾਫੀ ਹਨੇਰਾ ਹੋ ਗਿਆ ਤਾਂ ਉਹ ਦਰਿਆ ਦੇ ਵਿੱਚ ਇੱਕਦਮ ਜਿਵੇਂ ਬਿਜਲੀ ਚਮਕਦੀ ਹੈ, ਪ੍ਰਕਾਸ਼ ਹੋਇਆ।
ਹਾਂਜੀ। ਅੱਛਾ ਜੀ।
ਦਰਿਆ ਦੇ ਵਿੱਚ ਪ੍ਰਕਾਸ਼ ਹੋਇਆ ਤਾਂ ਸਾਰੀ ਸੰਗਤ ਉਹ ਇੱਥੇ ਦੀ ਬਜਾਏ ਉਧਰ ਦੇਖਣ ਲੱਗ ਗਈ, ਪ੍ਰਕਾਸ਼ ਵੱਲ, ਚਾਨਣ ਵੱਲ।
ਅੱਛਾ।
ਉੱਥੇ ਦੇਖਦੇ ਦੇਖਦੇ ਉਹਦੇ ਵਿੱਚੋਂ ਇੱਕ ਨੌਜਵਾਨ ਅਠਾਰਾਂ ਵੀਹ ਸਾਲ ਦੀ ਲੜਕੀ ਐ ਉੱਪਰ ਪਾਣੀ ਵਿੱਚ ਐ ਤਾਂ ਖੜ੍ਹੀ ਹੋ ਗਈ।
ਅੱਛਾ।
ਸੁੱਕੇ ਕੱਪੜੇ, ਉਵੇਂ ਜਿਵੇਂ ਜਿਵੇਂ ਆਪਾਂ ਧਰਤੀ 'ਤੇ ਤੁਰਦੇ ਹਾਂ, ਉਹ ਪਾਣੀ 'ਤੇ ਤੁਰੀ ਤੁਰੀ ਆਉਂਦੀ ਹੈ।
ਹਾਂਜੀ।
ਸਾਰੀ ਸੰਗਤ ਦੇਖ ਰਹੀ ਹੈ। ਉਹ ਜਿਸ ਤਰ੍ਹਾਂ ਜਗ੍ਹਾ ਬਣੀ ਸੀ, ਜਿੱਥੋਂ ਦੀ ਵਿਚਾਲ ਦੀ ਸੰਗਤ ਨੇ ਦਰਸ਼ਨ, ਮਤਲਬ ਬਾਬਾ ਜੀ ਦੇ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਮੱਥਾ ਟੇਕਣਾ ਸੀ, ਉਸ ਰਸਤੇ ਆ ਕੇ ਉਹ ਹੌਲੀ ਹੌਲੀ ਜਾ ਕੇ ਖੜ੍ਹੀ ਹੋ ਕੇ ਉਹਨੇ ਬਹੁਤ ਪ੍ਰੇਮ ਪਿਆਰ ਦੇ ਨਾਲ ਦਰਸ਼ਨ ਕੀਤੇ, ਹੱਥ ਜੋੜ ਕੇ ਦਰਸ਼ਨ ਕਰਕੇ ਐਨ ਆਨੰਦ ਪ੍ਰਸੰਨ ਹੋ ਕੇ ਫਿਰ ਉਹਨੇ ਮੱਥਾ ਟੇਕਿਆ।
ਹਾਂਜੀ। ਅੱਛਾ। ਹੂੰ।
ਮੱਥਾ ਟੇਕ ਕੇ ਫਿਰ ਉਹ ਬੈਠ ਗਈ।
ਅੱਛਾ।
ਪੰਜ ਚਾਰ ਮਿੰਟ, ਦਸ ਮਿੰਟ ਉਹ ਬੈਠੀ, ਯਾਨੀ ਉਹਨੇ ਪੂਰਾ ਆਪਣਾ ਯਾਨੀ ਜਿੰਨਾ ਉਹਨੂੰ ਉਤਸ਼ਾਹ ਸੀ ਉਹਨਾਂ ਉਹਨੇ ਮੱਥਾ ਟੇਕਿਆ, ਨਮਸਕਾਰ ਕੀਤੀ, ਦਰਸ਼ਨ ਕੀਤੇ।
ਹੂੰ।
ਉਸ ਤੋਂ ਬਾਅਦ ਉਹ ਖੜ੍ਹੀ ਹੋ ਕੇ ਮੱਥਾ ਟੇਕ ਕੇ ਫੇਰ ਉੱਠ ਖੜ੍ਹੀ। ਉੱਠ ਕੇ ਫਿਰ ਜਿਹੜੇ ਰਾਹ ਆਈ ਸੀ ਵਾਪਸ ਉਸ ਤਰ੍ਹਾਂ ਹੀ ਜਾ ਕੇ ਘੁੰਮ ਕੇ ਜਾ ਕੇ ਦਰਿਆ ਦੇ ਵਿੱਚ ਫੇਰ ਉਸ ਤਰ੍ਹਾਂ ਹੀ ਚਾਨਣ ਹੋਇਆ।
ਅੱਛਾ।
ਉਸੇ ਤਰ੍ਹਾਂ ਹੀ ਤੁਰੀ ਜਾਂਦੀ ਹੈ ਪਾਣੀ ਦੇ ਉੱਤੇ।
ਹੂੰ।
ਜਿੱਥੋਂ ਉਹ ਬਾਹਰ ਨਿਕਲੀ ਸੀ ਉੱਥੇ ਜਾ ਕੇ ਅਲੋਪ ਹੋ ਗਈ,
ਸਮਾ ਗਈ ਵਿੱਚ।
ਫਿਰ ਸੰਗਤ ਨੇ ਇਹ ਕੌਤਕ ਪੁੱਛਣਾ ਹੀ ਸੀਗਾ।
ਹਾਂਜੀ।
ਸੰਗਤ ਪੁੱਛਦੀ ਹੈ, ਮਹਾਰਾਜ ਵੀ ਇਹ ਕੀ ਕੌਤਕ ਹੈ?
ਅੱਛਾ।
ਇੱਕ ਵਾਰੀ ਤਾਂ ਮਹਾਰਾਜ ਬੋਲਦੇ ਹੁੰਦੇ ਨੇ ਵੀ ਚਲੋ ਭਾਈ ਤੁਸੀਂ ਕੀ ਲੈਣਾ, ਪਰ ਉਹ ਦੱਸਣਾ ਹੀ ਹੁੰਦਾ ਉਹਨਾਂ ਨੇ, ਤਾਂ ਹੀ ਉਹ ਕੌਤਕ ਰਚਦੇ ਹੁੰਦੇ ਨੇ।
ਹੂੰ। ਹਾਂਜੀ। ਹੂੰ।
ਫਿਰ ਉਹ ਕਹਿੰਦੇ ਭਾਈ ਇਹ ਬੀਬੀ ਹੈ, ਬਹੁਤ ਭਜਨੀਕ ਸੀ।
ਅੱਛਾ।
ਗੁਰੂ ਨਾਨਕ ਸੱਚੇ ਪਾਤਸ਼ਾਹ ਵੇਲੇ ਉਹਨਾਂ ਕੋਲੋਂ ਨਾਮਦਾਨ ਇਹਨੂੰ ਹੋਇਆ ਹੋਇਆ ਸੀ।
ਹੂੰ।
ਇਹ ਕਾਬਲ ਵੇਲੇ, ਕਾਬਲ ਕੰਧਾਰ ਦੀ ਸੀ ਇਹ।
ਅੱਛਾ।
ਇਹ ਪੰਜਵੇਂ ਪਾਤਸ਼ਾਹ ਜਦੋਂ ਹਰਿਮੰਦਰ ਸਾਹਿਬ ਸਰੋਵਰ ਦੀ ਖੁਦਾਈ ਕਰਾ ਰਿਹਾ ਸੀ, ਉੱਥੇ ਵੀ ਇਹ ਸੇਵਾ ਕਰਨ ਆਇਆ ਕਰਦੀ ਸੀ।
ਹੂੰ ਹੂੰ।
ਕਾਬਲ ਦੇ ਵਿੱਚ ਹੀ ਰਹਿੰਦੀ ਸੀ। ਇਹਦਾ ਇੱਕ ਛੋਟਾ ਜਿਹਾ ਬੱਚਾ ਸੀ ਉਦੋਂ।
ਹੂੰ।
ਉਹ ਬੱਚੇ ਨੂੰ ਭੰਗੂੜੇ 'ਚ ਪਾ ਕੇ ਦਰਖਤ ਦੇ ਉੱਤੇ ਐਂ ਲਟਕਾਇਆ ਹੋਇਆ ਸੀ ਭੰਗੂੜਾ।
ਲਟਕਾ ਰਹੇ। ਅੱਛਾ ਜੀ।
ਇਹ ਉੱਥੋਂ ਭਜਨ ਕਰਦੀ ਕਰਦੀ ਜਦੋਂ ਇਹਦਾ ਬਾਕੀ ਦਾ ਕੰਮ ਮੁੱਕ ਜਾਂਦਾ ਘਰੋਂ, ਅਤੇ ਫਿਰ ਇਹ ਉੱਥੋਂ ਅੰਤਰ ਧਿਆਨ ਹੁੰਦੀ, ਉਹ ਬੱਚੇ ਦਾ ਪੰਘੂੜਾ ਐਂ ਹਿਲਾ ਦਿੰਦੀ, ਹਿਲਾ ਕੇ ਉੱਥੇ ਚੱਲ ਪੈਂਦੀ ਇਹ।
ਹੂੰ ਹੂੰ। ਅੱਛਾ।
ਬਸ ਸਮੇਤ ਸਰੀਰ ਹੀ ਇਹ ਅੰਮ੍ਰਿਤਸਰ ਆ ਜਾਂਦੀ ਸੀ।
ਹੂੰ ਹੂੰ।
ਆ ਕੇ ਉੱਥੇ ਇਹ ਸਾਰਾ ਦਿਨ ਸੇਵਾ ਕਰਦੀ ਟੋਕਰੀ ਦੀ। ਟੋਕਰੀ ਦੀ ਸੇਵਾ ਕਰਦੀ ਕਰਦੀ ਵੀ ਜਦੋਂ ਇਹਨੂੰ ਦਿਸਦਾ ਵੀ ਬੱਚਾ ਮੇਰਾ ਰੋ ਪਿਆ, ਇਹ ਫਿਰ ਉਹ ਟੋਕਰੀ ਨੂੰ ਐਂ ਕਰਕੇ ਐਂ ਕਰਦੀ ਦੋ ਵਾਰੀ, ਇੱਕ ਵਾਰੀ।
ਹੂੰ ਹੂੰ।
ਉਹ ਜਿਹੜਾ ਇੱਥੇ ਟੋਕਰੀ ਨੂੰ ਹਿਲਾਉਂਦੀ, ਉਹ ਬੱਚੇ ਦਾ ਜਿਹੜਾ ਭੰਗੂੜਾ ਸੀ ਉਹ ਹਿੱਲ ਜਾਂਦਾ, ਉਹ ਫਿਰ ਚੁੱਪ ਕਰ ਜਾਂਦਾ।
ਅੱਛਾ।
ਕਹਿੰਦੇ ਫਿਰ ਉੱਥੇ ਵੀ ਸੰਗਤ ਨੇ ਪੁੱਛਿਆ ਜੀ ਪੰਜਵੇਂ ਪਾਤਸ਼ਾਹ ਕੋਲੋਂ ਵੀ ਸੱਚੇ ਪਾਤਸ਼ਾਹ ਇਹ ਕੀ ਕੌਤਕ ਹੈ?
ਹੂੰ ਹੂੰ ਹੂੰ।
ਉਹਨਾਂ ਫਿਰ ਦੱਸਿਆ ਸੀ ਵੀ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਰਸਾਇਆ ਹੋਇਆ ਜੀਵ ਹੈ, ਭਜਨੀਕ ਹੈ, ਭਜਨ ਬੰਦਗੀ ਇਹਦਾ ਇੰਨਾ ਕਿ ਇਹ ਸਰੀਰ ਸਮੇਤ ਹੀ ਉੱਥੋਂ ਆ ਜਾਂਦੀ ਹੈ।
ਹੂੰ ਹੂੰ।
ਸਰੀਰ ਸਮੇਤ ਹੀ ਜਦੋਂ ਜਾਂਦੀ ਹੈ, ਪਤਾ ਨਹੀਂ ਲੱਗਦਾ ਕਦੋਂ ਟੋਕਰੀ ਸਿੱਟੀ ਔਰ ਵਗ ਜਾਂਦੀ ਸੀ ਉਹ।
ਚਲਿਏ। ਹੂੰ ਹੂੰ।
ਉਹੀ ਕਹਿੰਦੇ ਭਾਈ ਇਸ ਵੇਲੇ ਹੁਣ ਸੱਚਖੰਡ ਵਾਸੀ ਹੈ, ਸੱਚਖੰਡ 'ਚ ਇਹ।
ਹੂੰ ਹੂੰ।
ਉੱਥੋਂ ਇਹਦਾ ਮਨ ਮੰਨਿਆ ਵੀ ਮੈਂ ਗੁਰੂ ਨਾਨਕ ਦੀ ਗੱਦੀ ਦੇ ਦਰਸ਼ਨ ਕਰਕੇ ਆਵਾਂ।
ਹੂੰ ਹੂੰ।
ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਗੱਦੀ ਦੇ ਦਰਸ਼ਨ ਕਰਨ ਵਾਸਤੇ ਆਈ ਸੀ, ਹੋਰ ਕੋਈ ਨਹੀਂ ਗੱਲ, ਆਹੀ ਗੱਲ ਹੈ, ਆਹੀ ਬਾਤ ਹੈ ਵੀ ਇਸ ਵਾਸਤੇ ਉਹ ਦਰਸ਼ਨ ਕਰਨ ਵਾਸਤੇ ਆਈ ਸੀ।
ਅੱਛਾ।
ਦਰਸ਼ਨ ਕਰਕੇ ਉਹ ਜੀਵ ਚਲੇ ਗਈ।
ਹੂੰ।
ਮਤਲਬ ਜਿਹੜਾ ਸਿਮਰਨ ਭਜਨ ਜਿਵੇਂ ਗੁਰੂ ਮਹਾਰਾਜ ਆਪਾਂ ਨੂੰ ਦੱਸਦੇ ਨੇ, ਜੇ ਉਸ ਢੰਗ ਨਾਲ ਕੀਤਾ ਜਾਵੇ ਪੂਰਾ ਭਜਨ ਬੰਦਗੀ, ਤੇ ਬੰਦਾ ਸਰੀਰ ਸਮੇਤ ਜਿੱਥੇ ਮਰਜ਼ੀ ਚਲਿਆ ਜਾਵੇ, ਜਾ ਸਕਦਾ ਹੈ।
ਹਾਂਜੀ। ਹੂੰ, ਇਹ ਤਾਂ ਹੈ।
ਇਸ ਵਾਸਤੇ ਸਿਮਰਨ ਵਾਸਤੇ, ਭਜਨ ਬੰਦਗੀ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਹ ਹੁਕਮ ਹੈ ਗੁਰੂ ਘਰ ਦਾ ਵੱਲੋਂ, ਗੁਰੂ ਮਹਾਰਾਜ ਵੱਲੋਂ, ਤੇ ਸਾਨੂੰ ਕਰਨਾ ਵੀ ਚਾਹੀਦਾ।
ਹੂੰ ਹੂੰ। ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।